ਪਿਛਲੇ ਐਪੀਸੋਡ ਵਿੱਚ ਤੁਸੀਂ ਦੇਖਿਆ, ਕੰਵਲ ਦੇ ਘਰੇ ਚੋਰ ਆ ਜਾਂਦੇ ਹਨ। ਉਹ ਚੋਰ ਨਹੀਂ ਹੁੰਦੇ, ਜਦੋਂ ਕਿ ਪਿੰਕੀ ਨੇ ਬੁਲਾਏ ਹੁੰਦੇ ਹਨ ਆਪਣੇ ਬੁਆਏਫਰੈਂਡ ਨੂੰ। ਤਾਂ ਉੱਥੇ ਬਹੁਤ ਰੌਲਾ ਪੈ ਜਾਂਦਾ ਹੈ। ਪਹਿਲਾਂ ਪਿੰਕੀ ਆਉਂਦੀ ਹੈ, ਵਿੱਕੀ ਹੋਰੀ ਜਦੋਂ ਰੌਲਾ ਪਾਉਂਦੇ ਹਨ, ਫਿਰ ਕੰਵਲ ਵੀ ਆ ਜਾਂਦਾ ਹੈ। ਤਾਂ ਪਿੰਕੀ ਇਹ ਵੇਖ ਕੇ ਬਹੁਤ ਡਰ ਜਾਂਦੀ ਹੈ ਕਿ ਲੈ, ਉਹ ਤਾਂ ਫੜੇ ਗਏ ਤੇ ਹੁਣ ਮੇਰਾ ਕੀ ਬਣੂਗਾ। ਤਾਂ ਉੱਥੇ ਫਿਰ ਕੰਵਲ ਆ ਕੇ, ਜਦੋਂ ਆਉਂਦਾ ਹੈ ਕੰਵਲ, ਤਾਂ ਉਹ ਆ ਕੇ ਕਹਿੰਦਾ ਹੈ ਕਿ ਉਸ ਵਿੱਕੀ ਦਾ ਡੈਡੀ ਪਹਿਲਾਂ ਕਹਿੰਦਾ ਹੈ ਕਿ ਇਹ ਸਭ ਕੀ ਰੌਲਾ ਪੈ ਰਿਹਾ ਹੈ। ਤਾਂ ਉਹ ਜਦੋਂ ਦੇਖਦੇ ਹੈ, ਬਾਹਰੋਂ ਦੇਖ ਕੇ ਆਉਂਦੇ, ਤਾਂ ਉਹ ਕਹਿੰਦੇ ਹੈ ਕਿ ਕੰਵਲ ਨੇ ਚੰਗੀ ਤਰ੍ਹਾਂ ਕੁੰਡੇ ਨਹੀਂ ਲਗਾਏ ਹੋਣੇ, ਉਹਦੇ ਗੇਟ ਵਿੱਚੋਂ ਹੀ ਆਏ ਹੈ, ਉਸਨੇ ਜਿੰਦਰਾ ਕਿਉਂ ਨਹੀਂ ਮਾਰਿਆ। ਜਦੋਂ ਉਹ ਸਾਰੇ ਦੇਖਦੇ ਹੈ ਕਿ ਪਿੰਕੀ ਵੀ ਉੱਥੇ ਤੁਰੀ ਫਿਰਦੀ ਹੈ ਕੋਠੀ ਦੇ ਵਿੱਚ, ਤਾਂ ਉਹ ਕਹਿੰਦਾ ਹੈ, ਵਿੱਕੀ ਕਹਿੰਦਾ ਹੈ ਕਿ ਭਾਬੀ, ਤੂੰ ਇੱਥੇ ਕੀ ਕਰਦੀ ਫਿਰਦੀ ਹੈ? ਤਾਂ ਕਹਿੰਦੀ ਹੈ ਕਿ ਮੈਂ ਤਾਂ ਮੁੰਡੇ ਨੂੰ ਦੁੱਧ ਪਿਆਉਣ ਵਾਸਤੇ ਉੱਠੀ ਸੀ, ਤਾਂ ਮੈਂ ਤੁਹਾਡੀ ਆਵਾਜ਼ ਸੁਣ ਲਈ ਤਾਂ ਮੈਂ ਆ ਗਈ। ਤਾਂ ਵਿੱਕੀ ਕੰਵਲ ਨੂੰ ਲੜਨ ਲੱਗ ਜਾਂਦਾ ਹੈ, ਕਹਿੰਦਾ ਹੈ ਕਿ ਤੇਰੀ ਵੇਖ ਕਿੰਨੀ ਅਣਗਹਿਲੀ ਹੈ, ਜੇ ਕੋਈ ਨੁਕਸਾਨ ਹੋ ਜਾਂਦਾ ਤਾਂ ਫੇਰ? ਤੈਨੂੰ ਇਹ ਨਹੀਂ ਪਤਾ ਕਿ ਮੇਨ ਗੇਟ ਨੂੰ ਲੌਕ ਵੀ ਲਾਉਣਾ ਹੁੰਦਾ ਹੈ? ਤਾਂ ਉਹ ਕਹਿੰਦਾ ਹੈ ਕਿ ਇੰਨਾ ਤਾਂ ਮੈਂ ਕਦੇ ਸੋਚਿਆ ਹੀ ਨਹੀਂ, ਚਲੋ ਕਦੇ ਕੁਛ ਐਵੇਂ ਦੀ ਵਾਰਦਾਤ ਹੋਈ ਹੀ ਨਹੀਂ ਤੇ ਪਤਾ ਨਹੀਂ। ਉਹ ਕਹਿੰਦਾ, ਹੁਣ ਦੇਖਿਆ ਕਿ ਤੁਸੀਂ ਕਿੱਥੋਂ ਤੱਕ ਭੱਜ ਗਏ ਉਹ ਵੇਖਿਆ ਪਿੱਛੇ ਜਾ ਕੇ? ਤਾਂ ਉਹ ਕਹਿੰਦਾ, ਧੁੰਦ ਵਿੱਚ ਵੀਰ ਕੀ ਦਿਖਦਾ ਹੈ, ਜੋ ਹੋਣਾ ਸੀ ਉਹ ਹੋ ਗਿਆ, ਹੁਣ ਅੱਗੇ ਤੋਂ ਚੁਕੰਨਾ ਰਹਿ। ਉਹ ਕਹਿੰਦਾ, ਆਪਣੇ ਮੇਨ ਗੇਟ ਨੂੰ ਲੌਕ ਲਾ ਕੇ ਰੱਖ, ਆਪਦੀ ਸੇਫਟੀ ਆਪਦੇ ਹੱਥ ਹੀ ਹੁੰਦੀ ਹੈ, ਜੇ ਮੈਨੂੰ ਜਾਗ ਨਾ ਆਉਂਦੀ ਤਾਂ ਫੇਰ ਕੀ ਬਣਦਾ। ਉੱਧਰ ਪਿੰਕੀ ਡਰ ਜਾਂਦੀ ਹੈ ਤੇ ਉਸ ਦੀ ਭੂਆ ਨੂੰ ਉਸ 'ਤੇ ਸ਼ੱਕ ਹੋ ਜਾਂਦਾ ਹੈ ਕਿ ਇਹ ਸਭ ਪਿੰਕੀ ਦਾ ਹੀ ਕੀਤਾ ਹੋਇਆ ਹੈ, ਤਾਂ ਕਿਉਂਕਿ ਉਸ ਨੂੰ ਤਾਂ ਪਹਿਲਾਂ ਹੀ ਪਿੰਕੀ 'ਤੇ ਸ਼ੱਕ ਹੈ। ਉੱਧਰ ਫਿਰ ਵਿੱਕੀ ਕੰਵਲ ਨੂੰ ਕਹਿੰਦਾ ਹੈ ਕਿ ਵੀਰ, ਹੁਣ ਹੋਰ ਅਣਗਹਿਲੀ ਨਹੀਂ ਆਪਾਂ ਕਰ ਸਕਦੇ। ਤਾਂ ਜਦੋਂ ਕੰਵਲ ਪਿੰਕੀ ਨੂੰ ਪੁੱਛਦਾ ਹੈ ਕਿ ਜਦੋਂ ਤੂੰ ਆਈ ਸੀ ਤਾਂ ਤੂੰ ਮੈਨੂੰ ਕਿਉਂ ਨਹੀਂ ਉਠਾ ਕੇ ਲਿਆਈ? ਤਾਂ ਉਹ ਕਹਿੰਦੀ, ਤੁਸੀਂ ਸੁੱਤੇ ਪਏ ਸੀ, ਮੈਂ ਤਾਂ ਨਹਾਉਣ ਵਾਸਤੇ ਹੀ, ਮੈਂ ਤਾਂ ਵਾਸ਼ਰੂਮ ਜਾਣ ਵਾਸਤੇ ਉੱਠੀ ਸੀ ਤੇ ਮੈਨੂੰ ਇਹਨਾਂ ਦੀਆਂ ਆਵਾਜ਼ਾਂ ਸੁਣ ਗਈਆਂ ਤਾਂ ਮੈਂ ਥੱਲੇ ਆ ਗਈ। ਤੇ ਉਹ ਬਹੁਤ ਹੀ ਸਫਾਈ ਨਾਲ ਕੰਵਲ ਨੂੰ ਝੂਠ ਬੋਲ ਦਿੰਦੀ ਹੈ, ਜਦ ਕਿ ਕੋਲੇ ਖੜੀ ਉਸ ਦੀ ਭੂਆ ਨੂੰ ਤਾਂ ਪੂਰਾ ਹੀ ਸ਼ੱਕ ਹੈ ਕਿ ਇਹ ਤਾਂ ਸਾਰਾ ਕੁਝ ਕੀਤਾ ਹੋਇਆ ਪਿੰਕੀ ਦਾ ਹੀ ਹੈ। ਉੱਧਰ ਸੰਦੀਪ ਕਿਚਨ ਵਿੱਚ ਕੰਮ ਕਰ ਰਹੀ ਹੁੰਦੀ ਹੈ ਤਾਂ ਉਸ ਦੀ ਭਾਬੀ ਬਾਹਰ ਵਿਹੜੇ ਵਿੱਚ ਬੈਠੀ ਸਬਜ਼ੀ ਕੱਟ ਰਹੀ ਹੁੰਦੀ ਹੈ, ਤਾਂ ਉਸ ਨੂੰ ਬਹੁਤ ਹੀ ਰੁੱਖੀ ਆਵਾਜ਼ ਵਿੱਚ ਆਵਾਜ਼ ਮਾਰਦੀ ਹੈ, ਕਹਿੰਦੀ ਹੈ ਕਿ ਹੁਣ ਇੱਥੇ ਹੀ ਖੜੀ ਰਵੇਂਗੀ, ਬਾਹਰ ਆ ਕੇ ਮੇਰੇ ਤੋਂ ਸਬਜ਼ੀ ਲੈ ਜਾ, ਉਦੋਂ ਨੂੰ ਮਿਸਤਰੀਆਂ ਦੇ ਆਉਣ ਦਾ ਟਾਈਮ ਹੋ ਜਾਣਾ ਹੈ ਤੇ ਜਲਦੀ ਜਲਦੀ ਧੋ ਕੇ ਇਸ ਨੂੰ ਤੜਕਾ ਲਾ ਦੇ। ਤਾਂ ਉਹ ਕਹਿੰਦੀ ਹੈ, ਕੋਈ ਗੱਲ ਨਹੀਂ ਭਾਬੀ, ਮੈਂ ਲਗਾ ਦਿੰਦੀ ਹਾਂ। ਉਸ ਤੋਂ ਸਬਜ਼ੀ ਫੜ ਕੇ ਲੈ ਜਾਂਦੀ। ਉੱਧਰੋਂ ਉਸ ਦਾ ਵੀਰ ਆ ਕੇ ਉਸ ਦੀ ਭਾਬੀ ਨੂੰ ਕਹਿੰਦਾ ਹੈ ਕਿ ਤੂੰ ਹਜੇ ਇੱਥੇ ਹੀ ਬੈਠੀ ਐ, ਚੱਲ ਆਪਾਂ ਮਾਮਾ ਜੀ ਹੋਰਾਂ ਕੋਲ ਅੱਜ ਜਾਣਾ ਸੀ ਸੰਦੀਪ ਦੇ ਰਿਸ਼ਤੇ ਲਈ। ਤਾਂ ਉਹ ਕਹਿੰਦੀ, ਮੈਂ ਸਬਜ਼ੀ ਵਗੈਰਾ ਤਾਂ ਬਣਾ ਦਿਆਂ, ਇਹਨੂੰ ਤਾਂ ਬਾਅਦ 'ਚੋਂ ਸਮਝ ਵੀ ਨਹੀਂ ਆਉਣੀ। ਤਾਂ ਉਹ ਕਹਿੰਦਾ ਹੈ ਕਿ ਅੱਜ ਤਾਂ ਮਿਸਤਰੀਆਂ ਨੇ ਆਉਣਾ ਸੀ, ਤੂੰ ਸਬਜ਼ੀ ਕਿਸ ਵਾਸਤੇ ਬਣਾਉਣੀ ਹੈ? ਤਾਂ ਉਹ ਬੋਲਣ ਲੱਗ ਜਾਂਦੀ, ਕਹਿੰਦੀ, ਪਹਿਲਾਂ ਨਹੀਂ ਤੁਹਾਡੇ ਤੋਂ ਦੱਸਿਆ ਜਾਂਦਾ ਸੀ ਤਾਂ ਉੱਧਰ ਉਹ ਸੰਦੀਪ ਨੂੰ ਆਵਾਜ਼ ਦਿੰਦੀ ਹੈ, ਕਹਿੰਦੀ ਹੈ ਕਿ ਤੇਲ ਗੈਸ ਬੰਦ ਕਰ ਦੇ ਅਤੇ ਤੁਸੀਂ ਮਾਵਾਂ ਧੀਆਂ ਜੋ ਸੁਬਾਹ ਦੀ ਸਬਜ਼ੀ ਪਈ ਹੈ ਉਹਦੇ ਨਾਲ ਹੀ ਮਾੜਾ ਮੋਟਾ ਖਾ ਲਿਓ ਜੇ, ਅਤੇ ਅਸੀਂ ਤਾਂ ਅੱਜ, ਉਹ ਕਹਿੰਦੀ ਤੁਸੀਂ ਨਹੀਂ ਖਾਣੀ ਵੀਰ? ਤਾਂ ਉਸਦੀ ਭਾਬੀ ਕਹਿੰਦੀ ਹੈ ਨਹੀਂ, ਅੱਜ ਅਸੀਂ ਕਿਤੇ ਜਾਣਾ ਹੈ ਅਤੇ ਅਸੀਂ ਤਾਂ ਉੱਥੋਂ ਹੀ ਖਾ ਆਵਾਂਗੇ। ਪਰ ਉਹ ਸੰਦੀਪ ਤੋਂ ਇਸ ਗੱਲ ਦਾ ਲੁਕੋ ਰੱਖਦੇ ਹੈ ਕਿ ਉਸਦਾ ਰਿਸ਼ਤਾ ਵੇਖਣ ਜਾਣਾ ਹੈ, ਉਸਨੂੰ ਦੱਸਦੇ ਨਹੀਂ। ਫਿਰ ਉਹ ਆਪਣੀ ਕੋਈ ਕਮੇਟੀ ਦੀ ਗੱਲ ਕਰਦੇ ਹਨ, ਕਿਉਂਕਿ ਉਹ ਤਾਂ ਉਹਨਾਂ ਨੇ ਸੰਦੀਪ ਦੇ ਪੈਸਿਆਂ 'ਚੋਂ ਹੀ ਹੇਰਾਫੇਰੀ ਕਰਨੀ ਹੈ। ਤਾਂ ਸੰਦੀਪ ਕੋਲੇ ਖੜ੍ਹੀ ਹੁੰਦੀ ਹੈ ਤਾਂ ਉਸਦੀ ਭਾਬੀ ਉਸਦੇ ਵੀਰ ਨੂੰ ਹੱਥ ਲਾ ਦਿੰਦੀ ਹੈ, ਕਹਿੰਦੀ ਹੈ ਕਿ ਤੈਨੂੰ ਪਤਾ ਨਹੀਂ ਲੱਗਦਾ ਉਹ ਕੋਲੇ ਖੜ੍ਹੀ, ਉਸਨੂੰ ਸ਼ੱਕ ਹੋ ਜਾਊ। ਤਾਂ ਫਿਰ ਉਹ ਸੰਦੀਪ ਨੂੰ ਕਹਿੰਦੀ ਹੈ ਕਿ ਜਾ ਤੂੰ ਪਸ਼ੂਆਂ ਦਾ ਕੰਮ ਕਰ ਆ, ਫਿਰ ਅਸੀਂ ਜਾਣਾ ਹੈ, ਫਿਰ ਐਵੇਂ ਬਾਹਰ ਤੁਰੀ ਫਿਰੇਂਗੀ। ਉਹ ਨਵਾਂ ਸ਼ਾਲ ਲੈ ਕੇ ਜਦੋਂ ਜਾਣ ਲੱਗੀ ਹੁੰਦੀ ਹੈ ਤਾਂ ਉਸਦੀ ਭਾਬੀ ਉਸਨੂੰ ਕਹਿੰਦੀ ਹੈ ਕਿ ਨਵੇਂ ਕੱਪੜੇ ਘਰੇ ਪਾਈ ਰੱਖਦੀ ਹੈ, ਫਿਰ ਕਹੂਗੀ ਮੇਰੇ ਕੋਲ ਕੱਪੜੇ ਹੈ ਨਹੀਂ। ਉਹ ਕਹਿੰਦੀ ਭਾਬੀ ਮੇਰੇ ਕੋਲ ਤਾਂ ਇੱਕ ਹੀ ਸ਼ੋਲ ਹੈ। ਕਹਿੰਦੀ ਹੈ ਕਿ ਮੇਰੇ ਪੁਰਾਣੇ ਸਿਰਹਾਣੇ ਲੈ ਲਿਆ ਕਰ, ਤੇਰੇ ਕੋਲ ਬਹਾਨੇ ਤਾਂ ਬਹੁਤ ਹੈ। ਅਤੇ ਫਿਰ ਉਹ ਉਸਦੇ ਵੀਰ ਨੂੰ ਕਹਿੰਦੀ ਹੈ ਕਿ ਵੈਸੇ ਆਪਾਂ ਨੂੰ ਲੋੜ ਨਹੀਂ ਸੀ ਜਾਣ ਦੀ, ਆਪਾਂ ਤਾਂ ਬਸ ਐਂ ਹੀ ਕਹਿ ਦਿੰਦੇ ਮਾਮਾ ਜੀ ਨੂੰ, ਬਸ ਜੋ ਤੁਸੀਂ ਦੇਖਿਆ ਹੈ ਉਹ ਠੀਕ ਹੀ ਹੈ। ਤਾਂ ਉਹ ਕਹਿੰਦਾ ਨਹੀਂ ਜੀਤਾਂ, ਇੱਕ ਵਾਰੀ ਦੇਖਣਾ ਤਾਂ ਪੈਂਦਾ ਹੈ, ਆਪਾਂ ਆਪਣੇ ਵੱਲੋਂ ਤਾਂ ਸੱਚੇ ਹੋਣਾ ਹੀ ਸੀ ਅਤੇ ਆਪਾਂ ਐਂ ਕਰਾਂ। ਉਹ ਕਹਿੰਦਾ ਆਪਾਂ ਇਹਨੂੰ ਇਕੱਲੀ ਨੂੰ ਨਹੀਂ ਛੱਡ ਕੇ ਜਾਣਾ। ਤਾਂ ਕਹਿੰਦੀ ਆਪਾਂ ਮੇਨ ਗੇਟ ਨੂੰ ਲੋਕ ਲਗਾ ਜਾਵਾਂਗੇ। ਤਾਂ ਉੱਧਰ ਉਹ ਕਹਿੰਦੀ ਹੈ ਕਿ ਉੱਧਰ ਪਿੰਕੀ ਆਪਣਾ ਕੰਮ ਕਰ ਰਹੀ ਹੁੰਦੀ ਹੈ ਅਤੇ ਕਿਚਨ ਵਿੱਚ ਉਦੋਂ ਜਦੋਂ ਕਮਲ ਆਉਂਦਾ ਹੈ ਵਿੱਕੀ ਦੇ ਘਰੋਂ ਤਾਂ ਕਹਿੰਦੀ ਹੈ ਕਿ ਮੇਰੀ ਗੱਲ ਸੁਣੋ, ਤੁਸੀਂ ਰਾਤੀ ਦੁੱਧ ਕਿਉਂ ਨਹੀਂ ਪੀਤਾ, ਤੁਹਾਡੇ ਸਿਰਹਾਣੇ ਪਿਆ ਰਿਹਾ। ਉਹ ਕਹਿੰਦਾ ਮੈਨੂੰ ਨੀਂਦ ਆ ਗਈ, ਮੈਨੂੰ ਪਤਾ ਨਹੀਂ ਲੱਗਿਆ। ਤਾਂ ਉਹ ਕਹਿੰਦੀ ਹੈ ਮੈਨੂੰ ਪਤਾ ਹੀ ਹੈ ਜਿਹੜੀ ਨੀਂਦ ਆ ਗਈ, ਤੁਹਾਡੇ ਸਭ ਨਖਰੇ ਹੀ ਹੈ, ਤੁਸੀਂ ਹੁਣ ਨਖਰੇ ਕੁਛ ਜ਼ਿਆਦਾ ਹੀ ਕਰਨ ਲੱਗ ਗਏ। ਤਾਂ ਕਮਲ ਕਹਿੰਦਾ ਹੈ ਇਹਦੀ ਵੀ ਮੈਨੂੰ ਸਮਝ ਨਹੀਂ ਆਉਂਦੀ। ਫਿਰ ਉਹ ਆਪਣੀ ਮੰਮੀ ਬਾਰੇ ਪੁੱਛਦਾ ਹੈ, ਕਿਉਂਕਿ ਉਸਨੂੰ ਤਾਂ ਦੁੱਧ ਵਿੱਚ ਉਸਨੇ ਨਸ਼ਾ ਪਾ ਕੇ ਰਾਤ ਨੂੰ ਸਵਾਇਆ ਹੁੰਦਾ ਹੈ ਪਿੰਕੀ ਨੇ। ਉਹ ਕਹਿੰਦਾ ਹੈ ਮੰਮੀ ਅੱਜ ਉੱਠੇ ਹੀ ਨਹੀਂ। ਤਾਂ ਉਹ ਜਾ ਕੇ ਉਠਾਉਂਦਾ ਹੈ, ਕਹਿੰਦਾ ਹੈ ਮੰਮੀ ਉੱਠੇ ਨਹੀਂ ਤੁਸੀਂ, ਆਪਾਂ ਜਾਣਾ ਸੀ, ਕਿਉਂਕਿ ਉਸਨੇ ਆਪਣੀ ਮੰਮੀ ਦੀ ਅੱਖ ਦਾ ਓਪਰੇਟ ਕਰਾਉਣਾ ਸੀ। ਕਹਿੰਦਾ ਹੈ ਮੰਮੀ ਤੁਸੀਂ ਤਾਂ ਤੁਹਾਡਾ ਉੱਠਣ ਨੂੰ ਦਿਲ ਨਹੀਂ ਕਰ ਰਿਹਾ। ਉਹ ਕਹਿੰਦਾ ਨਹੀਂ ਮੈਂ ਉੱਠਦਾ ਹਾਂ। ਉੱਧਰ ਵਿੱਕੀ ਅਤੇ ਪ੍ਰੀਤ ਗੱਲਾਂ ਕਰ ਰਹੇ ਹੁੰਦੇ ਹਨ। ਪ੍ਰੀਤ ਕਹਿੰਦੀ ਹੈ ਕਿ ਮੈਨੂੰ ਤਾਂ ਬਹੁਤ ਹੀ ਡਰ ਲੱਗ ਰਿਹਾ ਹੈ, ਜੋ ਰਾਤ ਹੋਇਆ ਉਹ ਨਹੀਂ ਸੀ ਹੋਣਾ ਚਾਹੀਦਾ, ਇੱਦੋਂ ਪਹਿਲਾਂ ਤਾਂ ਕਦੇ ਹੋਇਆ ਨਹੀਂ। ਤਾਂ ਪਰ ਵਿੱਕੀ ਇਸ ਗੱਲ ਨੂੰ ਲਾਈਟਲੀ ਲੈਂਦਾ ਹੈ। ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਐਵੇਂ ਤਾਂ ਚੋਰ ਉਚੱਕੇ ਆ ਹੀ ਜਾਂਦੇ ਹੁੰਦੇ ਹੈ, ਇੰਨਾ ਵੀ ਡਰਨ ਦੀ ਲੋੜ ਨਹੀਂ। ਉਹ ਕਹਿੰਦੀ ਵਿੱਕੀ ਮੈਂ ਤੁਹਾਨੂੰ ਇੱਕ ਗੱਲ ਕਵਾਂ, ਮੈਨੂੰ ਤਾਂ ਉੱਧਰ ਭਾਬੀ ਪਿੰਕੀ 'ਤੇ ਸ਼ੱਕ ਹੋ ਰਿਹਾ ਹੈ, ਤੁਹਾਨੂੰ ਨਹੀਂ ਲੱਗਦਾ ਉਹ ਗੋਲ-ਮੋਲ ਗੱਲਾਂ ਕਰ ਰਹੀ ਸੀ, ਸਾਰੇ ਸੁੱਤੇ ਪਏ ਸੀ ਤਾਂ ਉਹ ਉਸ ਟਾਈਮ ਕੀ ਕਰ ਰਹੀ ਸੀ ਤੁਰੀ ਫਿਰਦੀ ਜਦੋਂ ਆਪਾਂ ਉੱਠੇ ਸੀ। ਤਾਂ ਉਹ ਕਹਿੰਦਾ ਤੂੰ ਵੀ ਤਾਂ ਪਾਣੀ ਪੀਣ ਉੱਠੀ ਸੀ, ਹੋ ਸਕਦਾ ਭਾਬੀ ਵੀ ਉਦੋਂ ਹੀ ਪਾਣੀ ਪੀਣ ਉੱਠੀ ਹੋਵੇ। ਉਹ ਕਹਿੰਦੀ ਨਹੀਂ, ਆਪਾਂ ਨੂੰ ਤਾਂ ਭਾਬੀ ਨੇ ਕਿਹਾ ਮੈਂ ਮੁੰਡੇ ਦਾ ਦੁੱਧ ਗਰਮ ਕਰਨ ਲਈ ਉੱਠੀ ਸੀ ਅਤੇ ਜਦੋਂ ਕੰਵਲ ਵੀਰ ਨੇ ਪੁੱਛਿਆ ਤਾਂ ਉਸ ਨੂੰ ਕਹਿੰਦੀ ਹੈ ਕਿ ਮੈਂ ਤਾਂ ਵਾਸ਼ਰੂਮ ਜਾਣ ਲਈ ਉੱਠੀ ਸੀ। ਕਹਿੰਦੀ ਹੈ, ਮੈਨੂੰ ਤਾਂ ਸ਼ੱਕ ਹੋਇਆ। ਤਾਂ ਉਹ ਕਹਿੰਦਾ ਹੈ ਕਿ ਨਹੀਂ ਨਹੀਂ, ਐਵੇਂ ਨਾ ਸੋਚਿਆ ਕਰ ਤੂੰ ਊਟ ਪਟਾਂਗ ਗੱਲਾਂ, ਐਵੇਂ ਕੁਛ ਨਹੀਂ ਹੁੰਦਾ। ਉਹ ਚਲੋ ਕਈ ਵਾਰ ਬੰਦੇ ਤੋਂ ਹੜਬੜਾਹਟ ਵਿੱਚ ਕੁਛ ਗਲਤ ਵੀ ਬੋਲਿਆ ਜਾਂਦਾ ਹੈ, ਜੋ ਸਹੀ ਹੁੰਦਾ ਹੈ ਆਪਾਂ ਭੁੱਲ ਜਾਂਦੇ ਹਾਂ। ਉਹ ਕਹਿੰਦੀ, ਚਲੋ ਠੀਕ ਹੈ। ਉੱਧਰੋਂ ਕੰਵਲ ਆਉਂਦਾ ਹੈ ਵਿੱਕੀ ਕੋਲ, ਕਹਿੰਦਾ ਹੈ ਕਿ ਅੰਦਰ ਹੈ ਵਿੱਕੀ? ਤਾਂ ਅੰਦਰ ਆ ਕੇ ਉਸਨੂੰ ਕਹਿੰਦਾ ਹੈ ਕਿ ਹਜੇ ਰਜਾਈ ਵਿੱਚ ਹੀ ਬੈਠਾ ਹੈ? ਤਾਂ ਉਹ ਕਹਿੰਦਾ, ਹਾਂ ਵੀਰ, ਕੀ ਕਰਨਾ ਹੈ ਧੁੰਦ ਵਿੱਚ ਉੱਠ ਕੇ। ਕਹਿੰਦਾ, ਤੇਰੀਆਂ ਮੌਜਾਂ ਹਨ। ਫਿਰ ਉਸਨੂੰ ਕਹਿੰਦਾ ਹੈ ਕਿ ਮੈਂ ਮੰਮੀ ਦਾ ਆਪਰੇਟ ਕਰਾਉਣ ਜਾਣਾ ਹੈ। ਤਾਂ ਉਹ ਕਹਿੰਦਾ ਹੈ, ਵੀਰ ਤੂੰ ਆਪਣੇ ਗੇਟ ਗੂਟ ਠੀਕ ਕਰਾ ਪਹਿਲਾਂ। ਉਹ ਕਹਿੰਦਾ, ਮੈਂ ਮਿਸਤਰੀ ਨੂੰ ਫੋਨ ਕਰ ਦਿੱਤਾ ਤੇ ਕਹਿੰਦਾ ਹੈ, ਤੂੰ ਮੇਰੇ ਘਰ ਧਿਆਨ ਰੱਖੀਂ, ਤੇਰੀ ਭਾਬੀ ਤੇ ਸਾਹਿਬ ਇਕੱਲੇ ਹੋਣਗੇ, ਬਸ ਉਹਨਾਂ ਦਾ ਉੱਧਰ ਥੋੜ੍ਹਾ ਬਹੁਤਾ ਗੇੜਾ ਰੱਖ ਲਿਓ, ਭੂਆ ਨੂੰ ਕਹਿ ਦਈਂ ਕਿ ਉਹਦੇ ਕੋਲ ਜਾ ਵੜੂ। ਉਹ ਕਹਿੰਦਾ, ਭਰਾਵਾ ਤੂੰ ਆਪ ਹੀ ਕਹਿ ਦੇ, ਉਹਨਾਂ ਦੀ ਤਾਂ ਭੂਆ ਭਤੀਜੀ ਦੀ ਪਹਿਲਾਂ ਨਹੀਂ ਬਣਦੀ, ਮੈਂ ਨਹੀਂ ਉਹਨਾਂ ਦੇ ਵਿੱਚ ਆਉਣਾ। ਅਤੇ ਉਹ ਕਹਿੰਦਾ ਹੈ ਕਿ ਵਿੱਕੀ, 2 ਦਿਨਾਂ ਦੀ ਤਾਂ ਗੱਲ ਹੈ, ਸਾਡੀ ਵੀ ਮਜਬੂਰੀ ਹੈ, ਚਲੋ ਥੋੜ੍ਹਾ ਬਹੁਤਾ ਤੁਸੀਂ ਸਾਡਾ ਇੰਨਾ ਕੁ ਡੰਗ ਸਾਰ ਦਿਓ। ਤਾਂ ਉਹ ਕਹਿੰਦਾ ਹੈ, ਕੋਈ ਗੱਲ ਨਹੀਂ ਵੀਰ, ਦੇਖ ਲਵਾਂਗੇ। ਤਾਂ ਫਿਰ ਉਹ ਕਹਿੰਦਾ ਹੈ, ਚੱਲ ਮੈਂ ਚੱਲਦਾ ਹਾਂ, ਅਸੀਂ ਜਾਣਾ ਹੈ, ਡਾਕਟਰ ਦੀ ਅਪੁਆਇੰਟਮੈਂਟ ਲਈ ਹੈ, ਤਾਂ ਫਿਰ ਅਸੀਂ ਲੇਟ ਹੋ ਜਾਵਾਂਗੇ। ਉਹ ਕਹਿੰਦਾ, ਠੀਕ ਹੈ ਵੀਰ, ਤੂੰ ਚਿੰਤਾ ਨਾ ਕਰ, ਮੈਂ ਆਪਣੇ ਆਪ ਸਾਰਾ ਕੁਛ ਦੇਖ ਲਊਂਗਾ। ਅਤੇ ਉੱਧਰ ਪਿੰਕੀ ਆਪਣੇ ਕਮਰੇ ਵਿੱਚ ਕੰਮ ਕਰ ਰਹੀ ਹੁੰਦੀ ਹੈ ਤਾਂ ਉੱਤੋਂ ਕੰਵਲ ਆ ਜਾਂਦਾ ਹੈ ਅਤੇ ਕੰਵਲ ਆ ਕੇ ਉਸਨੂੰ ਕਹਿੰਦਾ ਹੈ ਕਿ ਮੇਰੀ ਮੰਮੀ ਕੀ ਕਰ ਰਹੇ ਆ? ਤਾਂ ਉਹ ਕਹਿੰਦੀ ਹੈ ਕਿ ਮੰਮੀ ਵਾਸ਼ਰੂਮ ਵਿੱਚ ਹੈ, ਨਹਾਉਣ ਗਏ ਆ। ਤਾਂ ਉਹ ਕਹਿੰਦਾ ਹੈ ਕਿ ਮੇਰੀ ਗੱਲ ਸੁਣ, ਅਸੀਂ ਜਾਣਾ ਹੈ 2 ਦਿਨ ਲਈ, ਮੰਮੀ ਦਾ ਆਪਰੇਟ ਹੈ, ਤਾਂ 2 ਦਿਨ ਸਾਨੂੰ ਉੱਥੇ ਲੱਗਣਗੇ ਅਤੇ ਤੂੰ ਅਤੇ ਸਾਹਿਬ ਇਕੱਲੇ ਘਰੇ ਹੋਵੋਗੇ। ਤਾਂ ਉਹ ਬੜਾ ਹੀ ਡਰਾਮਾ ਕਰਦੀ ਹੈ ਐਂ ਕਹਿਣ ਦਾ ਕਿ ਮੈਨੂੰ ਤਾਂ ਬਹੁਤ ਡਰ ਲੱਗ ਰਿਹਾ ਹੈ, ਜਿਹੜੇ ਰਾਤ ਚੋਰ ਆਏ ਸੀ, ਜਦੋਂ ਕਿ ਉਹ ਤਾਂ ਉਸਨੇ ਆਪ ਹੀ ਬੁਲਾਏ ਸੀ, ਉਸਦਾ ਬੋਆਏਫਰੈਂਡ ਹੀ ਸੀ। ਤਾਂ ਉਹ ਕੰਵਲ ਸਾਹਮਣੇ ਬਹੁਤ ਐਕਟਿੰਗ ਕਰਦੀ ਹੈ ਕਿ ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਤਾਂ ਡਰ ਲੱਗੂਗਾ ਅਤੇ ਜੇ ਕੋਈ ਫੇਰ ਆ ਗਿਆ। ਤਾਂ ਉਹ ਕਹਿੰਦਾ, ਕੋਈ ਗੱਲ ਨਹੀਂ, ਮੈਂ ਵਿੱਕੀ ਨੂੰ ਸੁਨੇਹਾ ਲਾ ਦਿੱਤਾ। ਕੰਵਲ ਨੂੰ ਉਸ ਦੀਆਂ ਗੱਲਾਂ ਸੱਚ ਲੱਗ ਰਹੀਆਂ ਸਨ, ਪਰ ਉਹ ਤਾਂ ਸਾਰੀ ਐਕਟਿੰਗ ਹੀ ਕਰ ਰਹੀ ਸੀ। ਤਾਂ ਉਹ ਕਹਿੰਦੀ, ਫਿਰ ਜਦੋਂ ਕੰਵਲ ਚਲਿਆ ਜਾਂਦਾ ਹੈ ਤਾਂ ਉਹ ਮਨ ਹੀ ਮਨ ਬਹੁਤ ਹੀ ਖੁਸ਼ ਹੋ ਜਾਂਦੀ ਹੈ ਕਿ ਆਹ ਤਾਂ ਮੌਜ ਹੀ ਬਣ ਗਈ। ਉੱਧਰ ਸੰਦੀਪ ਆਪਣਾ ਕੰਮ ਕਰਕੇ ਵਾਪਸ ਆਉਂਦੀ ਸੋਚਦੀ ਹੈ ਕਿ ਭਾਬੀ ਮੈਨੂੰ ਤਾਂ ਹੀ ਨਵੇਂ ਕੱਪੜੇ ਪਾਉਣ ਤੋਂ ਰੋਕਦੀ ਹੈ, ਉਸਨੂੰ ਐਂ ਕਿ ਇਸ ਦੇ ਨਵੇਂ ਨਵੇਂ ਤਾਂ ਮੈਂ ਪਾਈ ਜਾਵਾਂ ਅਤੇ ਪੁਰਾਣੇ ਇਹ ਆਪਦੇ ਇਹ ਮੇਰੇ ਲਾਏ ਪਾਏ ਪਾਈ ਜਾਵੇ। ਉਹ ਕਹਿੰਦੀ ਹੈ ਕਿ ਹੁਣ ਮੈਂ ਵੀ ਭਾਬੀ ਦੀਆਂ ਬਹੁਤੀਆਂ ਚਲਾਕੀਆਂ ਚੱਲਣ ਨਹੀਂ ਦੇਣੀਆਂ। ਤਾਂ ਉਹ ਇਹ ਸੋਚਦੀ ਸੋਚਦੀ ਆਪਣੇ ਘਰ ਮੁੜ ਆਉਂਦੀ ਹੈ।
ਉੱਧਰ ਕੰਵਲ ਤੇ ਉਸ ਦੀ ਮੰਮੀ ਘਰੋਂ ਨਿਕਲ ਜਾਂਦੇ ਹੈ ਓਪਰੇਟ ਲਈ। ਉਹ ਜਾਂਦੇ ਹੈ ਤਾਂ ਜਦੋਂ ਉਹ ਚਲੇ ਜਾਂਦੇ ਹੈ ਤਾਂ ਪਿੰਕੀ ਵੇਖਦੀ ਹੈ ਕਿ ਉਹ ਚਲੇ ਗਏ, ਤਾਂ ਉਹ ਸਾਰੇ ਮੇਨ ਗੇਟ ਬੰਦ ਕਰ ਲੈਂਦੀ ਹੈ, ਕਿਉਂਕਿ ਉਸਨੂੰ ਤਾਂ ਹੁਣ ਖੁੱਲ੍ਹ ਮਿਲ ਗਈ। ਉਹ ਆਉਣ ਸਾਰ ਹੀ ਆਪਣੇ ਬੁਆਏਫਰੈਂਡ ਨੂੰ ਫੋਨ ਕਰਦੀ ਹੈ, ਸੋਫੇ 'ਤੇ ਬੈਠ ਕੇ ਉਸ ਨਾਲ ਆਰਾਮ ਨਾਲ ਹੱਸ ਹੱਸ ਕੇ ਗੱਲਾਂ ਕਰਦੀ ਹੈ। ਕਹਿੰਦੀ ਹੈ ਕਿ ਹੋਰ? ਉਹ ਕਹਿੰਦਾ ਹੈ, ਤੂੰ ਤਾਂ ਮੈਨੂੰ ਰਾਤ ਮਰਵਾ ਹੀ ਦਿੱਤਾ ਸੀ। ਕਹਿੰਦੀ ਹੈ ਕਿ ਉਹ ਵਿੱਕੀ ਹੋਰੀ ਜਾਗ ਗਏ ਉੱਧਰ, ਇੱਧਰ ਤਾਂ ਮੈਂ ਪੂਰਾ ਇੰਤਜ਼ਾਮ ਕੀਤਾ ਸੀ। ਤਾਂ ਉਹ ਕਹਿੰਦਾ ਹੈ ਕਿ ਚੱਲ ਕੋਈ ਗੱਲ ਨਹੀਂ। ਕਹਿੰਦੀ ਹੈ ਕਿ ਹੁਣ ਆਪਾਂ ਨੂੰ ਮੌਜ ਹੀ ਹੈ, ਹੁਣ ਆਪਾਂ ਘਰੇ ਹੀ ਰਵਾਂਗੇ, ਕਿਉਂਕਿ ਹੁਣ ਕਹਿੰਦੀ ਹੈ ਕਿ ਉਹਨਾਂ ਨੇ ਤਾਂ 2 ਦਿਨ ਮੁੜਨਾ ਨਹੀਂ, ਤਾਂ ਆਪਾਂ ਆਰਾਮ ਨਾਲ ਗੱਲਾਂ ਕਰਾਂਗੇ। ਉਹ ਕਹਿੰਦਾ, ਚੱਲ ਕੋਈ ਠੀਕ ਨਹੀਂ। ਕਹਿੰਦੀ, ਮੈਂ ਚੱਲ ਕੋਈ ਨਾ, ਮੈਂ ਅੱਗੇ ਤੋਂ ਕੋਈ ਬੰਦੋਬਸਤ ਪੱਕਾ ਹੀ ਕਰਕੇ ਰੱਖੂੰਗੀ। ਤਾਂ ਫਿਰ ਉਸਨੂੰ ਕਹਿੰਦੀ ਹੈ ਕਿ ਚਲੋ ਤੁਸੀਂ ਵੀ ਆਪਣਾ ਕੰਮ ਕਰ ਲਓ। ਅਤੇ ਕਹਿੰਦੀ ਹੈ ਇੱਧਰ ਭੂਆ ਨੂੰ ਵੀ ਮੇਰੇ 'ਤੇ ਸ਼ੱਕ ਹੋ ਗਿਆ ਸੀ, ਇਹ ਤਾਂ ਕਹਿੰਦੀ ਇੰਨੀ ਕਮੀਨੀ ਹੈ, ਮੇਰੇ ਵੱਲ ਹੋਰ ਢੰਗ ਨਾਲ ਝਾਕਦੀ ਸੀ ਜਦੋਂ ਰੌਲਾ ਪੈ ਗਿਆ ਸੀ ਵੀ ਚੋਰ ਆਏ ਹੈ। ਕਹਿੰਦੀ ਹੈ ਕਿ ਮੈਨੂੰ ਲੱਗਦਾ ਇਸ ਨੂੰ ਪੂਰਾ ਹੀ ਸ਼ੱਕ ਹੋ ਗਿਆ। ਤਾਂ ਉਹ ਕਹਿੰਦਾ, ਚੱਲ ਕੋਈ ਗੱਲ ਨਹੀਂ, ਅਸੀਂ ਫੜੇ ਤਾਂ ਨਹੀਂ ਗਏ, ਜੇ ਫੜੇ ਜਾਂਦੇ ਤਾਂ ਫੇਰ ਹੀ ਕੰਮ ਖਰਾਬ ਹੋ ਜਾਣਾ ਸੀ। ਉਹ ਕਹਿੰਦੀ ਹੈ ਕਿ ਹਾਂ, ਹੁਣ ਤਾਂ ਕਹਿੰਦੀ ਹੈ ਕਿ 2 ਦਿਨ ਮੈਨੂੰ ਮੌਜ ਹੀ ਹੈ, ਹੁਣ ਤਾਂ ਕਿਸੇ ਨੇ ਆਉਣਾ ਹੀ ਨਹੀਂ। ਤਾਂ ਉਹ ਐਵੇਂ ਗੱਲਾਂ ਕਰਦੀ ਕਰਦੀ ਉਸ ਨਾਲ ਇੰਨੀ ਖੁਸ਼ ਹੋ ਕੇ ਗੱਲ ਕਰਦੀ ਹੈ ਕਿ ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਉੱਧਰ ਸੰਦੀਪ ਦੀ ਭਾਬੀ ਅਤੇ ਭਰਾ ਚੱਲੇ ਹੁੰਦੇ ਹੈ, ਕਿਉਂਕਿ ਉਹਨਾਂ ਨੇ ਤਾਂ ਪਹਿਲਾਂ ਹੀ ਸਾਜ਼ਿਸ਼ ਕੀਤੀ ਹੁੰਦੀ ਹੈ ਕਿ ਅਸੀਂ ਮੇਨ ਗੇਟ ਬੰਦ ਹੀ ਕਰਕੇ ਜਾਵਾਂਗੇ, ਕਿਉਂਕਿ ਉਹਨਾਂ ਨੂੰ ਇਹ ਹੈ ਕਿ ਚਾਚੀ ਫੇਰ ਇੱਧਰ ਆ ਕੇ ਕਿਤੇ ਸੰਦੀਪ ਨੂੰ ਕੁਛ ਸਿਖਾ ਨਾ ਦੇਵੇ। ਤਾਂ ਉਹ ਸਾਰੇ ਗੇਟ ਬੰਦ ਕਰ ਦਿੰਦੇ ਹਨ। ਉਹ ਜੀਤਾ ਨੂੰ ਕਹਿੰਦਾ ਹੈ ਕਿ ਸਾਰੇ ਗੇਟਾਂ ਨੂੰ ਤੂੰ ਲੌਕ ਹੀ ਲਾ ਦੇ। ਤਾਂ ਉਹ ਕਹਿੰਦੀ, ਹਾਂ ਹਾਂ, ਮੈਂ ਸਾਰੇ ਲੌਕ ਹੀ ਲਾ ਦੂੰ। ਅਤੇ ਜੀਤਾ ਤਾਂ ਇੰਨੀ ਚਲਾਕ ਹੈ, ਉਹ ਜਾਂਦੀ ਜਾਂਦੀ ਫਰਿੱਜ ਨੂੰ ਵੀ ਲੌਕ ਲਾ ਜਾਂਦੀ ਹੈ। ਕਹਿੰਦੀ ਹੈ ਕਿ ਇਹ ਤਾਂ ਐਵੇਂ ਮਾਵਾਂ ਧੀਆਂ ਮਗਰੋਂ ਖਪਰ ਖਪਰ ਖਾਈ ਹੀ ਜਾਣਗੀਆਂ। ਤਾਂ ਉਹ ਕੀ ਕਰਦੀ ਹੈ, ਜਦੋਂ ਲਾ ਕੇ ਲੌਕ ਕਾਰ ਵਿੱਚ ਬੈਠ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਆਪਾਂ ਨੂੰ ਮਾਮਾ ਜੀ ਹੋਰਾਂ ਦੇ ਘਰੇ ਜਾਣ ਦੀ ਕੀ ਲੋੜ ਸੀ, ਆਪਾਂ ਤਾਂ ਆਰਾਮ ਨਾਲ ਉੱਧਰ ਹੀ ਜਾਣਾ ਸੀ। ਤਾਂ ਉੱਧਰ ਸੰਦੀਪ ਜਦੋਂ ਵਾਪਸ ਆਉਂਦੀ ਹੈ ਅਤੇ ਕਹਿੰਦੀ ਹੈ ਕਿ ਚੱਲ ਗੁਰਮੇਹਰ, ਮੈਂ ਤੈਨੂੰ ਫੁਲਕਾ ਬਣਾ ਕੇ ਦਿੰਦੀ ਹੈ, ਕੀ ਖਾਵੇਂਗਾ, ਪਰੌਂਠੀ ਖਾਵੇਂਗਾ? ਤਾਂ ਉਸਨੂੰ ਪਿਆਰ ਨਾਲ ਪੁੱਛਦੀ, ਉਹ ਕਹਿੰਦੀ, ਹਾਂਜੀ ਮੰਮਾ, ਮੈਂ ਪਰੌਂਠੀ ਖਾਊਂਗਾ। ਕਹਿੰਦੀ ਹੈ ਕਿ ਚੱਲ ਮੈਂ ਦਿੰਦੀ ਹਾਂ ਪੁੱਤ। ਅਤੇ ਜੀਤਾ ਕਹਿੰਦੀ ਹੈ ਕਿ ਆਪਾਂ ਸਿੱਧਾ ਉਹਨਾਂ ਦੇ ਘਰੇ ਜਾਂਦੇ ਜਿੱਥੇ ਰਿਸ਼ਤਾ ਕਰਨਾ ਸੀ, ਤਾਂ ਆਪਾਂ ਸਾਰੀ ਗੱਲ ਉੱਥੇ ਕਰ ਆਉਂਦੇ, ਆਪਾਂ ਮਾਮਾ ਮਾਮੀ ਨੂੰ ਐਵੇਂ ਵਿੱਚ ਉਹਨਾਂ ਦੇ ਘਰੇ ਜਾ ਕੇ ਕੀ ਕਰਨਾ। ਤਾਂ ਉਸਦਾ ਭਰਾ ਕਹਿੰਦਾ, ਜੀਤਾ, ਐਵੇਂ ਨਹੀਂ ਹੁੰਦਾ।
ਅਤੇ ਉਹ ਉੱਧਰ ਉਹ ਕਹਿੰਦਾ ਹੈ ਕਿ ਆਰਾਮ ਨਾਲ ਹੀ ਗੱਲ ਕਰੀਂ ਜਿਹੜੀ ਕਰਨੀ ਹੈ। ਤਾਂ ਉਹ ਕਹਿੰਦੀ ਹੈ, ਕੋਈ ਗੱਲ ਨਹੀਂ, ਮੈਂ ਕਰ ਲਵਾਂਗੀ। ਤਾਂ ਜਦੋਂ ਉਹ ਜਾ ਕੇ ਆਪਣੇ ਮਾਮਾ ਮਾਮੀ ਨੂੰ ਮਿਲਦੇ ਹਨ ਤਾਂ ਉਹਦੇ ਮਾਮਾ ਮਾਮੀ ਖੁਸ਼ ਹੋ ਜਾਂਦੇ ਹਨ ਕਿ ਸਾਡੇ ਘਰੇ ਆਏ ਹੈ। ਤਾਂ ਉਹ ਕਹਿੰਦੇ ਹਨ ਕਿ ਆਓ ਬੈਠੋ, ਅਤੇ ਉੱਧਰੋਂ ਉਹਨਾਂ ਦੀ ਨੂੰਹ ਵੀ ਆ ਜਾਂਦੀ ਹੈ ਉਹਨਾਂ ਨੂੰ ਬੁਲਾਉਣ ਲਈ। ਤਾਂ ਉਹ ਸਾਰੇ ਉਹਨਾਂ ਨੂੰ ਅੰਦਰ ਲੈ ਜਾਂਦੇ ਹਨ ਅਤੇ ਨੂੰਹ ਸੋਚਦੀ ਹੈ ਕਿ ਪਹਿਲਾਂ ਮੈਂ ਜੀਤਾਂ ਨੂੰ ਅੱਡ ਬੁਲਾ ਕੇ ਹੀ ਗੱਲ ਕਰ ਲਊਂਗੀ, ਸ਼ੁਕਰ ਹੈ ਇਹ ਵੀ ਨਾਲ ਆ ਗਈ। ਕਹਿੰਦੀ ਹੈ, ਹੁਣ ਮੈਂ ਸਾਰੀ ਗੱਲ ਵਧੀਆ ਕਲੀਅਰ ਕਰ ਲਊਂਗੀ, ਮੈਨੂੰ ਵੀ ਪਤਾ ਹੀ ਹੈ ਇਹ ਆਪਣੀ ਨਨਾਣ ਦਾ ਕਿੰਨਾ ਕੁ ਕਰਦੀ ਹੈ। ਉੱਧਰ ਸੰਦੀਪ ਕਹਿੰਦੀ ਹੈ ਕਿ ਚੱਲ ਮੈਂ ਆਪਣੀ ਗੁੜੀਆ ਨੂੰ ਅੱਜ ਦਹੀਂ ਦੇ ਦਿੰਦੀ ਹਾਂ, ਅੱਜ ਤਾਂ ਭਾਬੀ ਹੈ ਨਹੀਂ, ਅਸੀਂ ਵਧੀਆ ਰੋਟੀ ਖਾਵਾਂਗੇ। ਪਰ ਉਸ ਨੂੰ ਤਾਂ ਪਤਾ ਨਹੀਂ, ਉਸਦੀ ਭਾਬੀ ਤਾਂ ਪਹਿਲਾਂ ਹੀ ਇੰਤਜ਼ਾਮ ਕਰਕੇ ਗਈ ਹੈ ਕਿ ਉਹ ਕੁਛ ਖਾ ਨਾ ਸਕਣ। ਜਦੋਂ ਉਹ ਫਰਿੱਜ ਵੇਖਦੀ ਹੈ, ਉਹ ਖੋਲ੍ਹਣ ਦੀ ਕੋਸ਼ਿਸ਼ ਕਰਦੀ ਤਾਂ ਫਰਿੱਜ ਖੁੱਲ੍ਹਦਾ ਨਹੀਂ, ਤਾਂ ਉਹ ਬੜਾ ਹੀ ਉਦਾਸ ਹੋ ਜਾਂਦੀ ਹੈ। ਕਹਿੰਦੀ ਹੈ ਕਿ ਇਸ ਨੂੰ ਮੇਰੇ 'ਤੇ ਇੰਨਾ ਵੀ ਯਕੀਨ ਨਹੀਂ, ਇਹ ਇੰਨੀ ਕੁ ਜ਼ਿਆਦਾ ਕਮੀਨੀ ਹੈ। ਕਹਿੰਦੀ ਹੈ ਕਿ ਲੈ, ਖਾਣ ਵਾਲੀਆਂ ਚੀਜ਼ਾਂ ਨੂੰ ਵੀ ਲੋਕ ਲਾ ਗਈ, ਅਸੀਂ ਇੰਨਾ ਕਿੰਨਾ ਕੁ ਖਾ ਲੈਣਾ ਸੀ। ਕਹਿੰਦੀ ਹੈ ਕਿ ਚੱਲ ਕੋਈ ਗੱਲ ਨਹੀਂ, ਮੈਂ ਆਪਣੇ ਬੱਚੇ ਨੂੰ ਨੂਣ ਨਾਲ ਹੀ ਪਰੌਂਠੀ ਦੇ ਦਿੰਦੀ ਹਾਂ, ਜਿਨ੍ਹਾਂ ਨੂੰ ਪਰਮਾਤਮਾ ਨੇ ਤੰਦਰੁਸਤ ਕਰਨਾ, ਨੂਣ ਨਾਲ ਖਵਾ ਕੇ ਵੀ ਕਰ ਦੇਣਾ। ਅਤੇ ਸੋਚਦੀ ਹੈ, ਚੱਲ ਕਦੇ ਤਾਂ ਮੇਰੀ ਧੀ ਦੇ ਕਰਮਾਂ 'ਚ ਵੀ ਸੁੱਖ ਹੋਊਗਾ, ਜੇ ਹੁਣ ਹੈ ਨਹੀਂ ਤਾਂ ਵੱਡੀ ਹੋ ਕੇ ਕੀ ਪਤਾ ਮਾਲਕ ਨੇ ਇਹਦੇ ਕਰਮਾਂ ਵਿੱਚ ਕਿੰਨਾ ਕੁ ਹੀ ਸੁੱਖ ਲਿਖਿਆ ਹੋਣਾ ਹੈ। ਤਾਂ ਫਿਰ ਉਹ ਕੀ ਕਰਦੀ ਹੈ ਕਿ ਆਪਣੇ ਬੱਚੇ ਨੂੰ ਨਮਕ ਲਾ ਕੇ ਅਤੇ ਥੋੜ੍ਹਾ ਜਿਹਾ ਘਿਓ ਲਾ ਕੇ ਹੀ ਉਸ ਵਾਸਤੇ ਪਰੌਂਠੀ ਰੈਡੀ ਕਰ ਦਿੰਦੀ ਹੈ। ਉਹ ਕਹਿੰਦੀ ਹੈ, ਪਰਮਾਤਮਾ ਤੂੰ ਹੀ ਹੈ, ਤੂੰ ਸਾਡਾ ਅੱਗੇ ਚੰਗਾ ਹੀ ਸੋਚੇਂਗਾ, ਮੈਨੂੰ ਤੇਰੇ 'ਤੇ ਹੀ ਭਰੋਸਾ ਹੈ। ਅਸੀਂ ਮਾਵਾਂ ਧੀਆਂ ਨੇ ਇਸ ਤੋਂ ਪਹਿਲਾਂ ਬਹੁਤ ਹੀ ਦੁੱਖ ਵੇਖ ਲਏ, ਕਿਉਂਕਿ ਮੇਰੇ ਤਾਂ ਭਰਾ ਭਰਜਾਈ ਵੀ ਆਪਣੇ ਨਹੀਂ ਬਣੇ, ਹੋਰ ਤਾਂ ਮੇਰਾ ਕਿਸਨੇ ਬਣਨਾ ਸੀ। ਤਾਂ ਉਹ ਸੋਚਦੀ ਆਪਣੇ ਬੱਚੇ ਲਈ ਪਰੌਂਠਾ ਬਣਾ ਲੈਂਦੀ ਹੈ ਅਤੇ ਉਸਨੂੰ ਖਾਣ ਨੂੰ ਦਿੰਦੀ ਹੈ। ਕਹਿੰਦੀ, ਚੱਲ ਅਸੀਂ ਬੈਠ ਕੇ ਆਰਾਮ ਨਾਲ ਖਾਂਦੀਆਂ ਹਾਂ, ਅਤੇ ਉਹ ਉਸ ਲਈ ਪਰੌਂਠਾ ਲੈ ਜਾਂਦੀ ਹੈ। ਉੱਧਰ ਜੀਤਾਂ ਹੋਰੀ ਆਪਣੇ ਮਾਮਾ ਮਾਮੀ ਨਾਲ ਗੱਲ ਕਰਦੇ ਆ। ਉਸਦਾ ਉਹ ਕਹਿੰਦੀ ਹੈ ਕਿ ਮਾਮੀ ਜੀ, ਤੁਸੀਂ ਕੁੜੀ ਬਾਰੇ ਗੱਲ ਕਰ ਲਈ ਜੋ ਸੰਦੀਪ ਦੀ ਹੈ ਕਿ ਨਹੀਂ? ਤਾਂ ਉਸ ਉੱਧਰੋਂ ਹੀ ਉਹਨਾਂ ਦੀ ਨੂੰਹ ਆ ਜਾਂਦੀ ਹੈ। ਜਦੋਂ ਉਹ ਪੁੱਛਦਾ ਹੈ ਕਿ ਰਿਸ਼ਤਾ ਕਿਸ ਦਾ, ਤਾਂ ਉਹ ਕਹਿੰਦੀ ਹੈ ਕਿ ਵੀਰ ਜੀ, ਮੇਰਾ ਭਰਾ ਹੀ ਹੈ, ਕੋਈ ਓਪਰੀ ਗੱਲ ਨਹੀਂ। ਤਾਂ ਉਹ ਕਹਿੰਦੀ ਹੈ, ਆਪਾਂ ਸਾਰੀ ਗੱਲ ਖੋਲ੍ਹ ਲਵਾਂਗੇ। ਤਾਂ ਉਸਦਾ ਸਹੁਰਾ ਕਹਿੰਦਾ ਹੈ ਕਿ ਮੈਂ ਹਜੇ ਗੱਲ ਕਰ ਰਿਹਾ ਹਾਂ ਨਾ, ਤੂੰ ਜਾ ਕੇ ਚਾਹ ਬਣਾ ਅਤੇ ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰਦਾ ਹਾਂ। ਤਾਂ ਉਹ ਉਸਦੀ ਮਾਮੀ ਨੂੰ ਤਾਂ ਇਹ ਰਿਸ਼ਤਾ ਪਸੰਦ ਨਹੀਂ। ਉਹ ਜੋ ਸੋਨੂੰ ਵੀ ਇੱਕ ਵਾਰ ਡਰ ਜਾਂਦਾ ਹੈ, ਕਹਿੰਦਾ ਹੈ ਕਿ ਉਸਦਾ ਤਾਂ ਵਿਆਹ ਹੋਇਆ ਹੈ, ਹਜੇ ਤਲਾਕ ਨਹੀਂ ਹੋਇਆ, ਜੇ ਪਿੱਛੋਂ ਕੋਈ ਰੌਲਾ ਪੈ ਗਿਆ ਤਾਂ ਫੇਰ।
ਅਤੇ ਉਹਨਾਂ ਦੀ ਨੂੰਹ, ਉਸਦਾ ਮਾਮਾ ਕਹਿੰਦਾ ਹੈ ਕਿ ਨਹੀਂ, ਮੈਂ ਸਾਰਾ ਕੁਛ ਗੱਲ ਕਰਕੇ ਹੀ ਆਪਾਂ ਕਰਾਂਗੇ। ਉਹ ਕਹਿੰਦਾ ਹੈ ਕਿਤੇ ਇਹ ਨਾ ਹੋਵੇ ਬਾਅਦ 'ਚੋਂ ਅਸੀਂ ਕੇਸ ਕਚਹਿਰੀਆਂ ਦੇ ਚੱਕਰਾਂ ਵਿੱਚ ਭੱਜੇ ਫਿਰੀਏ। ਤਾਂ ਉਸਦੀ ਮਾਮੀ ਕਹਿੰਦੀ ਹੈ ਕਿ ਇੰਨੇ ਜੋਗੇ ਉਹ ਹੈ ਨਹੀਂ। ਉੱਧਰੋਂ ਉਹਨਾਂ ਦੀ ਨੂੰਹ ਆ ਜਾਂਦੀ ਹੈ। ਉਹ ਕਹਿੰਦੀ ਹੈ ਕਿ ਭੈਣੇ, ਐਵੇਂ ਦੀ ਕੋਈ ਗੱਲ ਨਹੀਂ, ਡਰੋ ਨਾ, ਮੇਰਾ ਭਰਾ ਤਾਂ ਬਹੁਤ ਸਾਊ ਆ, ਉਹ ਤਾਂ ਉਹਦੀ ਕਿਸਮਤ ਸੀ ਕਿ ਉਹ ਉਸ ਦੇ ਰਹੀ ਨਹੀਂ, ਤੁਹਾਡੀ ਧੀ ਰਾਜ ਹੀ ਕਰੂਗੀ। ਉਸਨੂੰ ਬੜੇ ਹੀ ਝੂਠ ਤੂਫਾਨ ਬੋਲ ਕੇ ਆਪਣੀਆਂ ਗੱਲਾਂ ਵਿੱਚ ਲੈ ਲੈਂਦੀ ਹੈ ਅਤੇ ਫਿਰ ਕਹਿੰਦੀ ਹੈ ਕਿ ਆ ਜਾ ਭੈਣੇ, ਆਪਾਂ ਦੋਨੇ ਦਰਾਣੀ ਜਠਾਣੀ ਉੱਥੇ ਨਾਲੇ ਚਾਹ ਬਣਾ ਲਵਾਂਗੇ, ਨਾਲੇ ਮੈਂ ਤੈਨੂੰ ਸਾਰੀਆਂ ਗੱਲਾਂ ਦੱਸ ਦੇਵਾਂਗੀ। ਪਰ ਉਸ ਦੀ ਸੱਸ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ। ਹੁਣ ਅੱਗੇ ਦੇਖਦੇ ਹਾਂ ਕੀ।